ਯੋ ਸੁਨ ਕੈ ਬ੍ਰਿਖਭਾਨ ਸੁਤਾ ਤਹ ਗਵਾਰਨ ਕੋ ਇਮ ਉੱਤਰ ਦੀਨੋ। ਇਸ ਤਰ੍ਹਾਂ ਰਾਧਾ ਨੇ ਸੁਣ ਕੇ ਉਸ ਗੋਪੀ ਦੂਤੀ ਨੂੰ ਇਸ ਤਰ੍ਹਾਂ ਉੱਤਰ ਦਿੱਤਾ। ਪ੍ਰੀਤ ਕਰੀ ਹਰ ਚੰਦਰ ਭਗਾ ਸੰਗ ਤੋ ਹਮ ਹੂੰ ਅਸਮਾਨ ਸੋ ਕੀਨੋ। ਕ੍ਰਿਸ਼ਨ ਨੇ ਚੰਦਰਭਗਾ ਨਾਲ ਪ੍ਰੇਮ ਕਰ ਲਿਆ ਹੈ, ਤਦ ਹੀ ਮੈਂ ਇਸ ਤਰ੍ਹਾਂ ਦਾ ਰੋਸਾ ਕੀਤਾ ਹੈ। ਤੋ ਸਜਨੀ ਕਹਿਓ ਰੂਠ ਰਹੀ, ਅਤ ਕ੍ਰੋਧ ਬੜਿਓ ਹਮਰੇ ਜਬ ਜੀਨੋ। ਹੇ ਸਜਣੀ, ਮੈਂ ਕਹਿੰਦੀ ਹਾਂ, ਜਦ ਮੇਰੇ ਮਨ ਵਿੱਚ ਕ੍ਰੋਧ ਵੱਧ ਗਿਆ ਤਦ ਹੀ ਰੁੱਸ ਰਹੀ ਹਾਂ। ਤੇਰੇ ਕਹੇ ਬਿਨ ਰੀ ਹਰ ਆਗੇ ਹੂੰ ਮੂੰਹ ਹੋ ਸੋ ਨੇਹੋ ਵਿਦਾ ਕਰ ਦੀਨੋ। ਹੇ ਸਖੀ, ਤੇਰੇ ਕਹੇ ਤੋਂ ਬਿਨਾਂ ਹੀ ਸ਼੍ਰੀ ਕ੍ਰਿਸ਼ਨ ਨੇ ਪਹਿਲਾਂ ਹੀ ਮੇਰੇ ਨਾਲੋਂ ਪ੍ਰੇਮ ਨੂੰ ਵਿਦਾ ਕਰ ਦਿੱਤਾ ਹੈ। ਯੋ ਕਹਿ ਗਵਾਰਨ ਸੋ ਬਤੀਆ ਕਬ ਸਿਆਮ ਕਹੈ ਫਿਰ ਐਸੇ ਕਹਿਓ ਹੈ। ਕਵੀ ਸ਼ਿਆਮ ਕਹਿੰਦੇ ਹਨ, ਗੋਪੀ ਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਹਿ ਕੇ ਫਿਰ ਇੰਜ ਕਿਹਾ। ਜਾਹਿ ਰੀ ਕਾਹੇ ਕੋ ਬੈਠੀ ਹੈ ਗਵਾਰਨ, ਤੇਰੋ ਕਹਿਓ ਅਤ ਹੀ ਮੈਂ ਸਹਿਓ ਹੈ। ਹੇ ਗੋਪੀ, ਜਾ ਨੀ, ਕਿਸ ਲਈ ਬੈਠੀ ਹੈ? ਤੇਰੀਆਂ ਕਹੀਆਂ ਹੋਈਆਂ ਗੱਲਾਂ ਨੂੰ ਮੈਂ ਬਹੁਤ ਸਿਹਾ ਹੈ। ਬਾਤ ਕਹੀ ਅਤ ਹੀ ਰਸ ਕੀ, ਤੋਹੇ ਤਾਂ ਕੋ ਨਾ ਸੋ ਸਖੀ ਚਿਤ ਚਹਿਓ ਹੈ। ਅੱਗੋਂ ਦੂਤੀ ਨੇ ਜਵਾਬ ਦਿੱਤਾ, ਹੇ ਸਖੀ, ਮੈਂ ਤਾਂ ਤੇਰੇ ਨਾਲ ਬਹੁਤ ਹੀ ਪ੍ਰੇਮ ਦੀ ਰਸ ਦੀ ਗੱਲ ਕੀਤੀ ਹੈ, ਪਰ ਤੇਰੇ ਚਿੱਤ ਨੂੰ ਚੰਗੀ ਨਹੀਂ ਲੱਗੀ। ਤਾਹੀ ਤੇ ਹੋ ਨਾ ਚਲੋ ਸਜਣੀ, ਹਮ ਸੋ ਹਰ ਸੋ ਰਸ ਕੌਣ ਰਹਿਓ ਹੈ। ਫਿਰ ਰਾਧਾ ਨੇ ਕਿਹਾ, ਹੇ ਸਜਣੀ, ਇਸੇ ਕਰਕੇ ਮੈਂ ਨਹੀਂ ਜਾਂਦੀ, ਕਿਉਂਕਿ ਮੇਰੇ ਨਾਲ ਕ੍ਰਿਸ਼ਨ ਦਾ ਅਤੇ ਕ੍ਰਿਸ਼ਨ ਨਾਲ ਮੇਰਾ ਕਿਹੜਾ ਪ੍ਰੇਮ ਰਸ ਰਹਿ ਗਿਆ ਹੈ। ਯੋ ਸੁਨ ਉੱਤਰ ਦੇਤ ਭਈ, ਕਬ ਸਿਆਮ ਕਹੈ ਹਰ ਕੇ ਹਿਤ ਕੇਰੋ। ਕਵੀ ਸ਼ਿਆਮ ਕਹਿੰਦੇ ਹਨ, ਇਸ ਤਰ੍ਹਾਂ ਦੀ ਗੱਲ ਸੁਣ ਕੇ ਸ਼੍ਰੀ ਕ੍ਰਿਸ਼ਨ ਦੇ ਹਿੱਤ ਵਾਸਤੇ ਉੱਤਰ ਦਿੱਤਾ। ਕਾਨਾ ਕੇ ਭੇਜ ਤੇ ਆ ਪਹਿ ਆਏ ਕਹਿ ਕਹਿ, ਕਹਿ ਮਨਾਵਤ ਕੋ ਅਤ ਚੇਰੋ। ਉਸਨੇ ਮਨ ਵਿੱਚ ਸੋਚਿਆ ਕਿ ਕ੍ਰਿਸ਼ਨ ਦੇ ਭੇਜਣ ਤੇ ਹੀ ਇੱਥੇ ਆਈ ਹਾਂ ਅਤੇ ਇਸ ਨੂੰ ਮਨਾਉਣ ਦਾ ਬਹੁਤ ਝਮੇਲਾ ਕੀਤਾ ਹੈ। ਸਿਆਮ ਚਕੋਰ ਮਨੋ ਤਰਨ ਜੋ, ਸੁਨ ਰੀ ਇਹ ਭਾਤ ਕਹੇ ਮਨ ਮੇਰੋ। ਇਸ ਲਈ ਕਹਿਣ ਲੱਗੀ, ਹੇ ਸਖੀ ਸੁਣ, ਮੇਰਾ ਮਨ ਇਸ ਤਰ੍ਹਾਂ ਕਹਿੰਦਾ ਹੈ ਕਿ ਸ਼ਿਆਮ ਰੂਪ ਚਕੋਰ ਤਾਂ ਤਾਹੀ ਨਿਹਾਰ ਨਿਹਾਰ ਸੁਨੋ, ਸਸ ਕੋ ਮੁਖ ਦੇਖਤ ਹੋਏ ਹੈ ਰੀ ਤੇਰੋ। ਮਾਨੋ ਤੇਰੇ ਚੰਦਰਮਾ ਵਰਗੇ ਮੁਖ ਨੂੰ ਵੇਖ ਵੇਖ ਕੇ ਤੇਰਾ ਹੀ ਹੋ ਰਿਹਾ ਹੋਵੇ।
ਰਾਧੇ ਬਾਚ। ਰਾਧਾ ਨੇ ਕਿਹਾ, ਸਵਈਆ ਦੇਖਤ ਹੈ ਤੋਇ ਕਹਾ ਭਇਓ, ਗਵਾਰਣ ਮੈਂ ਨਾ ਕਹਿਓ, ਤਿਹ ਕੇ ਪਹਿ ਜਾਹਿਓ। ਹੇ ਗੋਪੀ, ਜੇ ਵੇਖਦਾ ਹੈ ਤਾਂ ਕੀ ਹੋਇਆ, ਮੈਂ ਤਾਂ ਕਹਿ ਦਿੱਤਾ ਹੈ ਕਿ ਉਸ ਕੋਲ ਨਹੀਂ ਜਾਵਾਂਗੀ। ਕਾਹੇ ਕੇ ਕਾਜ ਉਰਾਹਨ ਰੀ, ਸਹਿ ਹੋ ਆਪਣੋ ਪਤ ਦੇਖ ਅਗੈ ਹੋ। ਨੀ ਮੈਂ ਕਿਸ ਲਈ ਉਲਾਂਭੇ ਸਹਾਰਾਂ, ਮੈਂ ਆਪਣੇ ਪਤੀ ਨੂੰ ਹੀ ਵੇਖ ਕੇ ਸੰਤੁਸ਼ਟ ਰਹਾਂਗੀ। ਸਿਆਮ ਰਚੇ ਸੰਗ ਔਰ ਤ੍ਰਿਆ, ਤਿਹ ਕੇ ਪਹਿ ਜਾਏ ਕਹਾਂ ਜਸ ਪੈਹੋ। ਸ਼੍ਰੀ ਕ੍ਰਿਸ਼ਨ ਹੋਰਨਾਂ ਇਸਤਰੀਆਂ ਨਾਲ ਰਚ ਮਿਚ ਰਿਹਾ ਹੈ, ਉਸ ਕੋਲ ਜਾ ਕੇ ਕੀ ਯਸ਼ ਖੱਟਾਂਗੀ। ਤਾਂ ਤੇ ਪਧਾਰੋ ਰੀ ਸਜਣੀ, ਹਰ ਕੋ ਨਹਿ ਜੀਵਤ ਰੂਪ ਦਿਖੈ ਹੋ। ਇਸ ਵਾਸਤੇ ਹੇ ਸੱਜਣੀ ਤੂੰ ਜਾ, ਮੈਂ ਹੁਣ ਜਿਉਂਦੇ ਜੀ ਸ਼੍ਰੀ ਕ੍ਰਿਸ਼ਨ ਨੂੰ ਆਪਣਾ ਰੂਪ ਨਹੀਂ ਦਿਖਾਵਾਂਗੀ। ਅਥ ਮੈਨ ਪ੍ਰਭਾ ਕ੍ਰਿਸ਼ਨ ਜੀ ਪਾਸ ਫਿਰ ਆਈ। ਹੁਣ ਮੈਨ ਪ੍ਰਭਾ ਕ੍ਰਿਸ਼ਨ ਕੋਲ ਪਰਤ ਆਈ। ਦੂਤੀ ਬਾਚ ਕਾਨਾ ਜੂ ਸੋ। ਦੂਤੀ ਨੇ ਕ੍ਰਿਸ਼ਨ ਨੂੰ ਕਿਹਾ, ਸਵਈਆ ਯੋ ਜਬ ਤਾਹੇ ਸੁਣੀ ਬਤੀਆ, ਉਠ ਕੈ ਸੋ ਨੰਦ ਲੱਲਾ ਪਹਿ ਆਈ। ਜਦ ਇਸ ਤਰ੍ਹਾਂ ਦੀਆਂ ਗੱਲਾਂ ਰਾਧਾ ਕੋਲੋਂ ਸੁਣੀਆਂ ਤਾਂ ਉਹ ਉੱਠ ਕੇ ਕ੍ਰਿਸ਼ਨ ਕੋਲ ਆ ਗਈ। ਆਏ ਕੈ ਐਸੇ ਕਹਿਓ ਹਰ ਪੈ, ਹਰ ਜੂ ਨਹਿ ਮਾਨਤ ਮੂੜ ਮਨਾਈ। ਆ ਕੇ ਸ਼੍ਰੀ ਕ੍ਰਿਸ਼ਨ ਨੂੰ ਇਸ ਤਰ੍ਹਾਂ ਕਿਹਾ, ਹੇ ਕ੍ਰਿਸ਼ਨ ਜੀ, ਉਹ ਮੂਰਖ ਮਨਾਇਆ ਨਹੀਂ ਮੰਨਦੀ। ਕਹਿ ਤਜ ਵਾਹੇ ਰਚੋ ਇਨਸੋ, ਨਹੀਂ ਆਪ ਹੂੰ ਜਾਏ ਕੈ ਲਿਆਓ ਮਨਾਈ। ਜਾਂ ਤਾਂ ਉਸ ਦਾ ਧਿਆਨ ਛੱਡ ਕੇ ਇਹਨਾਂ ਗੋਪੀਆਂ ਵਿੱਚ ਮਗਨ ਹੋ ਜਾਓ, ਜਾਂ ਫਿਰ ਆਪ ਜਾ ਕੇ ਮਨਾ ਲਿਆਓ। ਯੋ ਸੁਨ ਬਾਤ ਚਲਿਓ ਤਹ ਕੋ, ਕਬ ਸਿਆਮ ਕਹੈ ਹਰ ਆਪ ਹੀ ਧਾਈ। ਕਵੀ ਸ਼ਾਮ ਕਹਿੰਦੇ ਹਨ, ਇਸ ਤਰ੍ਹਾਂ ਦੀ ਗੱਲ ਸੁਣ ਕੇ ਸ਼੍ਰੀ ਕ੍ਰਿਸ਼ਨ ਉਸ ਨੂੰ ਮਨਾਉਣ ਲਈ ਆਪ ਹੀ ਭੱਜ ਤੁਰਿਆ। ਔਰ ਨ ਗਵਾਰਨ ਕੋ ਪਠੀ, ਚਲ ਕਹਿ ਹਰਜੂ ਤਬ ਆਪ ਹੀ ਆਇਓ। ਹੋਰ ਕਿਸੇ ਗੋਪੀ ਨੂੰ ਨਾ ਭੇਜ ਕੇ ਸ਼੍ਰੀ ਕ੍ਰਿਸ਼ਨ ਆਪ ਹੀ ਚੱਲ ਕੇ ਆ ਗਿਆ। ਤਾਹੀ ਕੋ ਰੂਪ ਨਿਹਾਰਤ ਹੀ ਬ੍ਰਿਖਭਾਨ ਸੁਤਾ ਮਨ ਮੈਂ ਸੁਖ ਪਾਇਓ। ਉਸ ਦਾ ਰੂਪ ਵੇਖਦਿਆਂ ਹੀ ਰਾਧਾ ਨੇ ਮਨ ਵਿੱਚ ਬਹੁਤ ਸੁੱਖ ਪ੍ਰਾਪਤ ਕੀਤਾ। ਪਾਏ ਘਨੋ ਸੁਖ ਪੈ ਮਨ ਮੈਂ, ਅਤ ਉਪਰ ਮਾਨ ਸੋ ਬੋਲ ਸੁਨਾਇਓ। ਮਨ ਵਿੱਚ ਤਾਂ ਬਹੁਤ ਹੀ ਅਧਿਕ ਸੁਖ ਪਾਇਆ, ਪਰ ਉੱਪਰੋਂ ਰੋਸੇ ਦਾ ਬੋਲ ਸੁਣਾ ਦਿੱਤਾ।
ਚੰਦਰਭਗਾ ਹੂੰ ਸੋ ਕੇਲ ਕਰੋ, ਇਹੋ ਠੌਰ ਕਹਾ ਤਜ ਲਾਜਹਿ ਆਇਓ। ਚੰਦਰਭਗਾ ਨਾਲ ਹੀ ਕੇਲ ਕਰੋ, ਇਸ ਥਾਂ ਲਾਜ ਨੂੰ ਛੱਡ ਕੇ ਕਿਉਂ ਆਏ ਹੋ? ਰਾਧੇ ਬਾਚ ਕਾਨ੍ਹਾ ਜੂ ਸੋ। ਰਾਧਾ ਨੇ ਕ੍ਰਿਸ਼ਨ ਜੀ ਨੂੰ ਕਿਹਾ, ਸਵਈਆ। ਰਾਸੈ ਕਿਉ ਤਜ ਚੰਦਰਭਗਾ, ਚਲ ਕੈ ਹਮਰੇ ਪਹਿ ਕਿਉ ਕਹਿਓ ਆਇਓ। ਰਾਸ ਵਿੱਚ ਚੰਦਰਭਗਾ ਨੂੰ ਛੱਡ ਕੇ ਦੱਸੋ ਮੇਰੇ ਪਾਸ ਚੱਲ ਕੇ ਕਿਉਂ ਆਏ ਹੋ? ਕਿਉ ਇਹ ਗਵਾਲਣ ਕੀ ਸਿੱਖ ਮਾਨ ਕੈ, ਆਪਨ ਹੀ ਉਠ ਕੈ ਸਖੀ ਧਾਇਓ। ਹੇ ਸਖੀ, ਕੀ ਇਹਨਾਂ ਨੇ ਇਹ ਗੋਪੀਆਂ ਦੀ ਸਿੱਖ ਲਈ ਹੈ ਜਾਂ ਆਪ ਹੀ ਉੱਠ ਕੇ ਭੱਜ ਆਏ ਹਨ? ਜਾਣਤ ਥੀ ਕੇ ਬੜੋ ਠੱਗ ਹੈ, ਇਹ ਬਾਤਨ ਤੇ ਅਬ ਹੀ ਲਖ ਪਾਇਓ। ਮੈਂ ਜਾਣਦੀ ਸਾਂ ਕਿ ਸ਼੍ਰੀ ਕ੍ਰਿਸ਼ਨ ਬਹੁਤ ਵੱਡਾ ਠੱਗ ਹੈ, ਪਰ ਇਹਨਾਂ ਗੱਲਾਂ ਤੋਂ ਹੁਣ ਸਮਝ ਲਿਆ ਹੈ। ਕਿਉ ਹਮਰੇ ਪਹਿ ਆਏ ਕਹਿਓ, ਹਮ ਤੋ ਤੁਮ ਕੋ ਨਹੀਂ ਬੋਲ ਪਠਾਇਓ। ਫਿਰ ਕ੍ਰਿਸ਼ਨ ਨੂੰ ਸੰਬੋਧਨ ਕੀਤਾ, ਦੱਸੋ ਮੇਰੇ ਕੋਲ ਕਿਉਂ ਆਏ ਹੋ? ਮੈਂ ਤਾਂ ਤੁਹਾਨੂੰ ਨਹੀਂ ਸੱਦ ਬੁਲਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।